ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਗੁੱਡ ਈਵਨਿੰਗ। ਸਭ ਤੋਂ ਪਹਿਲਾਂ ਮੈਂ ਦੋ ਤਿੰਨ ਨਾਰੇ ਲਾਉਂਗਾ, ਮੇਰਾ ਸਾਰੇ ਸਾਥ ਦਿਓ। ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਭਾਰਤ ਮਾਤਾ ਕੀ। ਬਹੁਤ ਬਹੁਤ ਧੰਨਵਾਦ। ਵਾਰਡ ਨੰਬਰ ਤੇਰਾਂ ਰਾਜਾ ਸਾਹਿਬ ਵਾਲੀ ਗਲੀ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਊਸ਼ੋ ਮੱਗੂ ਜੀ ਔਰ ਮੱਗੂ ਫੈਮਿਲੀ ਸਾਰੀ ਬਹੁਤ ਹੀ ਅੱਛਾ ਪ੍ਰਬੰਧ ਕੀਤਾ ਔਰ ਇਹ ਦੂਸਰੀ ਮੀਟਿੰਗ ਲਗਾਤਾਰ ਆਪਣੇ ਵਾਰਡ ਦੇ ਵਿੱਚ ਕਰਾਈ ਹੈ। ਮੈਂ ਇਹਨਾਂ ਦਾ ਦਿਲ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਕੁਝ ਗੱਲਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੋਣ ਪ੍ਰਚਾਰ ਚੱਲ ਰਿਹਾ ਹੁੰਦਾ, ਕੁਝ ਗੱਲਾਂ ਜਿਹੜੀਆਂ ਨੇ ਉਹ ਕਰਨੀਆਂ ਬਹੁਤ ਜ਼ਰੂਰੀ ਨੇ। ਨਾਭਾ ਸ਼ਹਿਰ ਦੀ ਨੁਹਾਰ, ਨਾਭਾ ਸ਼ਹਿਰ ਦਾ ਅੱਜ ਤੋਂ ਦੋ ਸਾਲ ਪਹਿਲਾਂ ਦਾ ਹਾਲ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਵੋਟਾਂ ਪਾ ਕੇ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਐਮਐਲਏ ਬਣਾਇਆ ਔਰ ਜਦੋਂ ਤੋਂ ਮੈਡਮ ਸੁਜਾਤਾ ਚਾਵਲਾ ਜੀ ਪ੍ਰਧਾਨ ਬਣੇ ਨੇ, ਸਾਰੇ ਐਮਸੀ ਸਾਹਿਬਾਨ, ਸਾਡੀ ਟੀਮ ਸਾਰੀ, ਪੱਪੂ ਪੰਕਜ ਜੀ, ਕਪਲ ਮਾਨ ਜੀ, ਸਾਰੀ ਟੀਮ ਸਾਡੀ ਮਿਲ ਕੇ ਜਿਹੜੀ ਸ਼ਹਿਰ ਲਈ ਕੰਮ ਕਰ ਰਹੀ ਹੈ। ਤੇ ਮੈਂ ਚਾਹੂੰਗਾ ਕਿ ਤੁਸੀਂ ਹੱਥ ਖੜੇ ਕਰਕੇ ਇਸ ਚੀਜ਼ ਦੀ ਗਵਾਹੀ ਭਰੋ, ਹੱਥ ਖੜੇ ਕਰਕੇ ਦੱਸੋ ਕਿ ਨਾਭਾ ਪਹਿਲਾਂ ਨਾਲੋਂ ਸਾਫ਼ ਹੋਇਆ ਕਿ ਨਹੀਂ ਹੋਇਆ ਜੀ? ਹੋਇਆ ਕਿ ਨਹੀਂ ਹੋਇਆ ਜੀ? ਹੋਇਆ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪ ਲਈ ਔਰ ਨਗਰ ਕੌਂਸਲ ਨਾਭਾ ਲਈ। ਬੱਲੇ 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 ਬੱਲੇ। ਸੋ ਇਹ ਵਧਾਈ ਤੁਹਾਨੂੰ ਹੈ, ਤੁਸੀਂ ਵੋਟਾਂ ਪਾ ਕੇ ਇਤਿਹਾਸ ਬਣਾਇਆ ਨਾਭੇ ਦਾ। ਅਗਰ ਮੰਨ ਲਓ ਫਿਰ ਉਹੀ ਗਲਤੀ ਕਰ ਦਿੰਦੇ ਤਾਂ ਫਿਰ ਨਵਾਂਪਣ ਕੀ ਹੋਣਾ ਸੀਗਾ ਜੀ? ਕੁਝ ਵੀ ਨਹੀਂ ਹੋਣਾ ਸੀ। ਉਹੀ ਗੰਦਗੀ ਦੇ ਢੇਰ, ਉਹੀ ਅਵਾਰਾ ਪਸ਼ੂ, ਉਹੀ ਹਨੇਰਾ, ਉਹੀ ਗੱਲਾਂ ਬਾਤਾਂ। ਔਰ ਤੁਸੀਂ ਦੇਖੋ ਹਾਲੇ ਬਰਸਾਤ ਦੇ ਟਾਈਮ 'ਚ ਥੋੜਾ ਸਮਾਂ ਹੈ, ਬੇਸ਼ੱਕ ਇਲੈਕਸ਼ਨ ਚੱਲ ਰਹੀ ਹੈ, ਪਰ ਅਸੀਂ ਨਾਲਿਆਂ ਦੀ ਸਫਾਈ ਪਹਿਲਾਂ ਹੀ ਸ਼ੁਰੂ ਕਰਤੀ ਹੈ। ਔਰ ਜਿਵੇਂ ਜ਼ਿਕਰ ਕੀਤਾ ਕਿ ਨਾਭਾ ਪਟਿਆਲਾ ਗੇਟ ਰਾਜਧਾਨੀ ਹੈ ਨਾਭੇ ਦੀ, ਇਹ ਰਿਆਸਤੀ ਸ਼ਹਿਰ ਹੈ। ਔਰ ਅੱਜ ਮਹਾਰਾਜਾ ਰਿਪੁਦਮਨ ਸਿੰਘ ਜੀ ਉਹਨਾਂ ਦੇ ਪੋਤੇ ਤੇ ਮਹਾਰਾਜਾ ਪ੍ਰਤਾਪ ਸਿੰਘ ਜੀ ਦੇ ਬੇਟੇ ਮਹਾਰਾਜਾ ਹਿੰਮਤ ਸਿੰਘ ਜੀ ਦਾ ਸੰਸਕਾਰ ਹੋਇਆ ਨਾਭਾ ਦੇ ਵਿੱਚ, ਕਿਉਂਕਿ ਕੱਲ ਡੈਥ ਹੋ ਗਈ ਸੀ ਉਹਨਾਂ ਦੀ। ਇਹ ਉਹਨਾਂ ਦਾ ਵਸਾਇਆ ਸ਼ਹਿਰ ਹੈ ਔਰ ਇਹ ਸ਼ਹਿਰ ਛੋਟੀ ਕਾਸ਼ੀ ਨਾਲ ਜਾਣਿਆ ਜਾਣ ਵਾਲਾ ਸ਼ਹਿਰ, ਇਹ ਸ਼ਹਿਰ ਮਹਾਰਾਜਾ ਹੀਰਾ ਸਿੰਘ ਜੀ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਜੋਂ ਜਾਣਿਆ ਜਾਣ ਵਾਲਾ ਸ਼ਹਿਰ, ਇਹ ਸ਼ਹਿਰ ਮਹਾਰਾਜਾ ਰਿਪੁਦਮਨ ਸਿੰਘ ਜੀ ਦਾ ਸ਼ਹਿਰ, ਇਹ ਉਹ ਰਿਆਸਤ ਜਿਨ੍ਹਾਂ ਨੇ ਪਹਿਲਾ ਸਿੱਖ ਮੈਰਿਜ ਐਕਟ ਲਾਗੂ ਕੀਤਾ। ਇਸੇ ਕਰਕੇ ਨਾਭਾ ਨੂੰ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ।
ਪਰ ਜਿੰਨਾ ਇਹ ਖੂਬਸੂਰਤ ਸ਼ਹਿਰ ਹੈ, ਓਨਾ ਹੀ ਮਿਸਮੈਨੇਜ ਕੰਮ ਇੱਥੇ ਬਹੁਤ ਜ਼ਿਆਦਾ ਹੋਇਆ ਹੋਇਆ ਸੀਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਤੁਹਾਨੂੰ ਕੰਮ ਨਜ਼ਰ ਆ ਰਿਹਾ ਸਿਰਫ ਦਸ ਪਰਸੈਂਟ ਹੈ ਜੀ, ਨੱਬੇ ਪਰਸੈਂਟ ਬਾਕੀ ਹੈ। ਅਸੀਂ ਬਹੁਤ ਸਾਰੀ ਪਲਾਨਿੰਗ ਕੀਤੀ ਹੋਈ ਹੈ ਨਾਭਾ ਸ਼ਹਿਰ ਲਈ। ਨਾਭਾ ਸ਼ਹਿਰ ਦੇ ਤੇਈ ਵਾਰਡ ਨੇ ਔਰ ਮੈਂ ਪਿਛਲੇ ਡੇਢ ਸਾਲ ਤੋਂ ਇੱਕ ਐਪਲੀਕੇਸ਼ਨ ਜ਼ਰੂਰ ਕੀਤੀ ਹੋਈ ਹੈ ਕਿ ਨਗਰ ਕੌਂਸਲ ਨਾਭਾ ਨੂੰ ਕਾਰਪੋਰੇਸ਼ਨ ਬਣਾਇਆ ਜਾਵੇ, ਜਾਣੀ ਕਿ ਜਿਹੜੀਆਂ ਨਾਲ ਆਊਟਰ ਕਲੋਨੀਆਂ ਨੇ, ਜਿਹੜੀਆਂ ਅਣਅਧਾਰਿਤ ਨੇ, ਨਾ ਉਹ ਕਿਸੇ ਪੰਚਾਇਤ ਦੇ ਵਿੱਚ ਨੇ, ਨਗਰ ਕੌਂਸਲ ਦੇ ਵਿੱਚ ਨੇ, ਕਿ ਉਹਨਾਂ ਨੂੰ ਨਾਭਾ ਸ਼ਹਿਰ ਦੇ ਵਿੱਚ ਐਡ ਕੀਤਾ ਜਾਵੇ। ਮੇਰਾ ਖਿਆਲ ਹੈ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਕਿ ਨਾਭਾ ਕਾਰਪੋਰੇਸ਼ਨ ਬਣੇਗਾ, ਨਾਭਾ ਸ਼ਹਿਰ ਦੇ ਪੰਜਾਹ ਵਾਰਡ ਬਣਨਗੇ, ਵੇਅਰ ਹਾਊਸ ਹੋਊਗਾ ਜੀ। ਸੇ ਸਾਰੇ ਕੰਮ ਹੋਣਗੇ ਔਰ ਨਾਭੇ ਨੂੰ ਪੰਜਾਬ ਸਰਕਾਰ, ਸੈਂਟਰ ਸਰਕਾਰ ਤੋਂ ਫੰਡ ਵੀ ਆਇਆ ਕਰਨਗੇ ਔਰ ਨਾਭਾ ਜਿੰਨਾ ਸੋਹਣਾ ਸ਼ਹਿਰ ਹੈ, ਉਸ ਤੋਂ ਵੀ ਵੱਧ ਇੱਥੇ ਹੋਰ ਤੁਹਾਨੂੰ ਤਰੱਕੀ ਦੇਖਣ ਨੂੰ ਮਿਲੂਗੀ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ। ਸਰਦਾਰ ਗੁਰਦੇਵ ਸਿੰਘ ਦੇਵ ਮਾਨ।
ਨਾਭੇ ਦੇ ਵਿੱਚ ਤੇਈ ਵਾਰਡ ਨੇ, ਦਸ ਗਿਆਰਾਂ ਐਮਸੀ ਆਲਰੇਡੀ ਆਮ ਆਦਮੀ ਪਾਰਟੀ ਦਾ ਹਿੱਸਾ ਨੇ। ਬਾਕੀ ਜਿਹੜੇ ਨੇ ਸਾਡੇ ਵਾਰਡ ਇੰਚਾਰਜ ਨੇ ਮੈਡਮ ਸੁਨੀਤਾ ਜੀ, ਮੇਰੇ ਭਰਾ ਕਸ਼ਮੀਰ ਲਾਲਕਾ ਜੀ, ਸੋਨੂ ਜੀ ਟਿਫਨ ਵਾਲੇ ਜਿਹੜੇ ਮਸ਼ਹੂਰ ਨੇ, ਤੁਲੀ ਸਾਹਿਬ ਵਾਰਡ ਨੰਬਰ ਅਠਾਰਾਂ ਤੋਂ, ਪਰ ਉਹ ਫਰੂਟਾਂ ਦਾ ਵਧੀਆ ਉਹਨਾਂ ਦਾ ਕੰਮ ਹੈ, ਕਾਫੀ ਤਕੜਾ ਬਿਜ਼ਨਸ ਉਹਨਾਂ ਦਾ ਜੀ, ਉਹ ਸਾਰਾ ਪਰਿਵਾਰ ਸ਼ਾਮਲ ਹੋਇਆ।
ਤੁਲੀ ਜੀ,
ਭਾਟੀਆ ਸਾਹਿਬ, ਨਿੰਦਰਜੀਤ ਭਾਟੀਆ ਸਾਹਿਬ, ਇਹ ਸਾਰਾ ਪਰਿਵਾਰ ਚ ਵਾਧਾ ਹੋ ਰਿਹਾ ਜੀ। ਤੇਈ ਵਾਰਡ ਨੇ ਨਾਭੇ ਦੇ, ਕਿਸੇ ਵੀ ਵਾਰਡ ਦੇ ਵਿੱਚ ਆਪਾਂ ਕੋਈ ਪੱਖਪਾਤ ਨਹੀਂ ਕੀਤਾ ਵੀ ਇੱਥੇ ਕਾਂਗਰਸ ਹੈ, ਇੱਥੇ ਅਕਾਲੀ ਹੈ, ਵੀ ਇੱਥੇ ਕੰਮ ਨਹੀਂ ਕਰਨਾ। ਹਰੇਕ ਵਾਰਡ ਦਾ ਕੰਮ, ਇੱਥੋਂ ਤੱਕ ਕਿ ਵਾਰਡ ਨੰਬਰ ਨੌਂ ਤੇ ਦਸ ਦੱਸੋ ਸਾਡੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਉਹਨਾਂ ਦੇ ਮੈਸੇਜ ਉੱਥੋਂ ਐਮਸੀ ਨੇ ਤੇ ਆਪ ਵੀ ਐਮਸੀ ਨੇ, ਉਹਨਾਂ ਵਾਰਡਾਂ ਦਾ ਕੰਮ ਵੀ ਅਸੀਂ ਕਰਵਾਇਆ ਜੀ। ਕਿਉਂ ਕਰਵਾਇਆ ਮੈਂ ਕੰਮ? ਕਿਉਂਕਿ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਹੋਈ ਐਮਐਲਏ ਦੀ, ਮੈਂ ਗਲੀ ਗਲੀ ਘੁੰਮਦਾ ਸੀ, ਸਾਈਕਲ ਤੇ ਘੁੰਮਦਾ ਸੀ, ਸਭ ਨੂੰ ਕਹਿੰਦਾ ਸੀ ਕਿ ਬਦਲਾਅ ਕਰੋ, ਇਹ ਬਹੁਤ ਜ਼ਰੂਰੀ ਹੈ। ਔਰ ਜਦੋਂ ਰਿਜ਼ਲਟ ਆਇਆ, ਨਾਭਾ ਦੇ ਬਵੰਜਾ ਬੂਥ ਨੇ, ਨਾਭੇ ਨਾਭਾ ਸ਼ਹਿਰ ਦੇ ਬਵੰਜਾ ਬੂਥ, ਟੋਟਲ ਦੋ ਸੌ ਛੱਬੀ ਨੇ, ਦੋ ਸੌ ਛੱਬੀ ਤੋਂ ਇਕੱਲੇ ਬਵੰਜਾ ਬੂਥ ਨਾਭਾ ਸ਼ਹਿਰ ਦੇ ਨੇ। ਬਵੰਜਾ ਦੇ ਬਵੰਜਾ ਬੂਥਾਂ ਤੋਂ ਤੇਈ ਦੇ ਤੇਈ ਵਾਰਡ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਡੇ ਫਰਕ ਦੇ ਨਾਲ ਜਿੱਤੀ ਹੈ ਜੀ, ਤੇਈ ਦੇ ਤੇਈ ਵਾਰਡ ਜਿੱਤੀ ਹੈ। ਮੇਰਾ ਫਰਜ਼ ਬਣਦਾ ਕਿ ਅਗਰ ਤੁਸੀਂ ਵੋਟਾਂ ਪਾਉਣ ਲੱਗਿਆ ਕੋਈ ਪੱਖਪਾਤ ਨਹੀਂ ਕੀਤਾ ਤਾਂ ਫਿਰ ਮੈਂ ਵੀ ਪੱਖਪਾਤ ਨਾ ਕਰਾਂ। ਬਥੇਰੀਆਂ ਹੋ ਗਈਆਂ ਰਾਜਨੀਤੀਆਂ, ਬਈ ਆਹ ਵਾਰਡ ਆਪਣਾ ਨਹੀਂ, ਇਹ ਛੱਡ ਦਿਓ, ਆਹ ਗਲੀ ਵਾਲਾ ਆਪਣਾ ਨਹੀਂ, ਇਹ ਛੱਡ ਦਿਓ, ਇਹ ਆਪਣਾ ਵਿਰੋਧੀ ਹੈ, ਛੱਡ ਦਿਓ। ਇੱਦਾਂ ਦਾ ਕੁਛ ਨਹੀਂ ਜੀ, ਸਭ ਦੇ ਕੰਮ ਬਰਾਬਰ ਹੋ ਰਹੇ ਆ। ਕਿਉਂਕਿ ਮੈਂ ਮਹਾਰਾਜਾ ਹੀਰਾ ਸਿੰਘ ਜੀ ਦਾ ਪੈਰੋਕਾਰ ਹਾਂ ਔਰ ਇਹ ਸ਼ਹਿਰ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਭਾਈਚਾਰਕ ਸਾਂਝ ਸਭ ਤੋਂ ਪਹਿਲ ਦੇ ਵਿੱਚ ਹੈ।
ਔਰ ਅਸੀਂ ਜਿੰਨੇ ਅਲੱਗ-ਅਲੱਗ ਕੋਈ ਵੀ ਧਰਮ ਦਾ ਪ੍ਰੋਗਰਾਮ ਹੁੰਦਾ, ਮੂਹਰੇ ਹੋ ਕੇ ਵੱਧ ਚੜ੍ਹ ਕੇ ਯੋਗਦਾਨ ਉਹ 'ਚ ਪਾਉਂਦੇ ਆ ਔਰ ਮੂਹਰੇ ਹੋ ਕੇ ਉਹਦਾ ਹਿੱਸਾ ਬਣਦੇ ਆ, ਕਿਉਂਕਿ ਸਰਕੂਲਰ ਅਸੀਂ ਧਰਮ ਨਿਰਪੇਖ ਆ, ਕਿਸੇ ਧਰਮ ਦੇ ਵਿੱਚ ਕੋਈ ਜਾਤ ਪਾਤ ਨਹੀਂ, ਸਿਰਫ ਆਪਣੀ ਜੌਬ ਦੇ ਵਿੱਚ ਪ੍ਰੋਫੈਸ਼ਨਲ ਲੈ ਕੇ ਸਾਰਾ ਸਾਰਾ ਨਾਭਾ ਆਪਣਾ, ਸਾਰੇ ਲੋਕ ਆਪਣੇ, ਇਹਨਾਂ ਲਈ ਕੰਮ ਕੀਤਾ ਜਾਵੇ। ਪਿਛਲੇ ਸਾਲ ਹਾਊਸ ਟੈਕਸ ਦੇ ਵਿੱਚ ਨਾਭੇ ਨੇ ਨਵਾਂ ਇਤਿਹਾਸ ਰਚਿਆ ਵੀਰੋ, ਨਵਾਂ ਇਤਿਹਾਸ। ਵੀਰੋ ਤੇ ਭੈਣੋ, ਕਿ ਹਰੇਕ ਨਾਭੇ ਦਾ ਨਿਵਾਸੀ ਉੱਥੇ ਸੈਰ ਕਰ ਸਕੇ, ਉੱਥੇ ਜਿੰਮ ਲਾ ਸਕੇ, ਜਿਹਦੇ ਮੋਢੇ ਗੋਡੇ ਦੁਖਦੇ ਆ ਸਾਰੇ ਠੀਕ ਹੋ ਜਾਣਗੇ। ਇਹ ਮੇਰੇ ਮਨ ਦੀ ਤਮੰਨਾ ਹੈ। ਔਰ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦੋ ਗੱਲਾਂ ਕਹਿ ਕੇ ਭੇਜਿਆ ਕਿ ਜੀ ਹਰੇਕ ਨੁੱਕੜ ਮੀਟਿੰਗ ਦੇ ਵਿੱਚ, ਹਰੇਕ ਜਨਸਭਾ ਦੇ ਵਿੱਚ, ਹਰੇਕ ਰੈਲੀ 'ਚ ਗੱਲ ਕਹਿਣੀ ਹੈ। ਪਤਾ ਕਿਹੜੀ? ਉਹ ਕਹਿੰਦੇ, ਦੱਸ ਦਿਓ ਬੇਬੇ ਨੂੰ, ਦੱਸ ਦਿਓ ਭੈਣਾਂ ਨੂੰ, ਮੈਨੂੰ ਹਜ਼ਾਰ ਰੁਪਇਆ ਯਾਦ ਆ ਤੁਹਾਡਾ, ਮੈਂ ਬਹੁਤ ਜਲਦੀ ਲਾਉਣ ਜਾ ਰਿਹਾ ਤੁਹਾਡਾ ਹਜ਼ਾਰ ਰੁਪਇਆ। ਅਠਾਰਾਂ ਸਾਲ ਤੋਂ ਉੱਪਰ ਹਰ ਬੱਚੀ ਨੂੰ, ਹਰ ਭੈਣ ਨੂੰ, ਹਰ ਬਜ਼ੁਰਗ ਮਾਤਾ ਨੂੰ, ਜਿਹੜਾ ਅਠਾਰਾਂ ਸਾਲ ਤੋਂ ਉੱਪਰ ਨੇ, ਇੱਕ ਹਜ਼ਾਰ ਰੁਪਇਆ ਮਿਲੂਗਾ। ਜਿਹੜੀ ਪੈਨਸ਼ਨ ਹੁਣ ਪੰਦਰਾਂ ਸੌ ਹੈ, ਇਹ ਪੱਚੀ ਸੌ ਹੋ ਜਾਏਗੀ, ਯਾਨੀ ਕਿ ਬੇਬੇ ਨੂੰ ਇੱਕ ਮਹੀਨੇ ਦਾ ਪੈਂਤੀ ਸੌ ਰੁਪਇਆ ਮਿਲੂਗਾ ਜੀ, ਪੈਂਤੀ ਸੌ ਰੁਪਇਆ।
ਵਾਹ ਜੀ ਵਾਹ।